ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਖ ਮਿਸ਼ਨਰੀ ਕਾਲਜ ਸਰਕਲ ਜੰਮੂ, ਜੰਮੂ ਜ਼ੋਨ ਤੇ ਸਮੂਹ ਸਰਕਲਾਂ ਦੇ ਸਹਿਯੋਗ ਨਾਲ ਸ੍ਰੀ ਸਿੱਖ ਮਿਸ਼ਨਰੀ ਕਾਲਜ ਰਜਿਸਟਰ ਲੁਧਿਆਣਾ ਦੇ ਜੋ ਸਰਕਲ ਨੇ, ਉਹਨਾਂ ਦੇ ਸਹਿਯੋਗ ਨਾਲ ਹੋਲਾ ਮਹੱਲਾ, ਜੋ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਖਾਲਸਾ ਦੇ ਸਾਜਨਾ ਦਿਵਸ ਤੋਂ ਉੱਨੀ ਵਰ੍ਹੇ ਪਹਿਲਾਂ ਬਸੰਤ ਰੁੱਤ ਦੇ ਆਰੰਭ ਵਿੱਚ ਇੱਕ ਚੇਤ ਨੂੰ ਆਰੰਭ ਕੀਤਾ ਗਿਆ ਸੀ, ਉਸੇ ਸਿਲਸਿਲੇ ਵਿੱਚ ਇਹ ਜੋ ਤਿਉਹਾਰ ਹੈ, ਇਸ ਨੂੰ ਖਾਲਸੇ ਦੇ ਹੋਲੀ ਮਹੱਲੇ ਦੇ ਜੋ ਹੋਲੀ ਦੇ ਇਵਜ਼ਾਨੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਜੋ ਹੋਲਾ ਮਹੱਲਾ, ਜੋ ਕਿ ਸਿੱਖ ਧਰਮ ਦਾ ਸੱਭਿਆਚਾਰਕ ਵਿਰਸਾ ਹੈ, ਔਰ ਇਹ ਉਹ ਵਿਰਸਾ ਹੈ ਜਿਸ ਵਿਰਸੇ ਦੀ ਬਦੌਲਤ ਹਰ ਜੋ ਸਿੱਖ ਹੈ, ਹਰ ਸਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਉਪਦੇਸ਼ ਹੈ, ਉਹਨਾਂ ਉਪਦੇਸ਼ਾਂ ਨੂੰ ਦ੍ਰਿੜ ਕਰਦਾ ਹੈ। ਇਹ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਹੈ। ਇਹ ਜੋ ਪੁਰਾਣਿਕ ਹੋਲੀ ਦਾ ਤਿਉਹਾਰ ਸੀ, ਜਿਹੜਾ ਪ੍ਰਹਿਲਾਦ ਤੇ ਉਸ ਦੇ ਨਾਲ ਹਰਨਾਕਸ਼ ਦੇ ਟਕਰਾਅ ਵਿੱਚੋਂ ਪੈਦਾ ਹੋਇਆ ਮਿਥਿਹਾਸਕ ਜੋ ਵਾਰਤਾ ਹੈ, ਜਿਸ ਦਾ ਜ਼ਿਕਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਵੀ ਕੀਤਾ ਗਿਆ ਹੈ। ਉਸ ਦੇ ਸਿਲਸਿਲੇ ਵਿੱਚ ਇਹ ਜੋ ਮੰਨਿਆ ਜਾਂਦਾ ਹੈ ਕਿ ਬਈ ਪੁਰਾਤਨ ਸਮਿਆਂ ਵਿੱਚ ਇਹ ਜੋ ਇੱਕ ਤਿਉਹਾਰ ਹੋਲੀ ਵਜੋਂ, ਜਿਸ ਦਾ ਜਿਹੜਾ ਇਤਿਹਾਸ ਜਿਵੇਂ ਵਰਨ ਵੰਡ ਅਧੀਨ ਬਾਕੀ ਸੰਸਾਰਿਕ ਲੋਕਾਂ ਨੂੰ, ਸੰਸਾਰਾਂ ਨੂੰ ਚਾਰ ਵਰਨਾਂ 'ਚ ਵੰਡਿਆ ਗਿਆ ਸੀ, ਇਸੇ ਤਰੀਕੇ ਦੇ ਨਾਲ ਜੋ ਤਿਉਹਾਰ ਸਨ ਉਹ ਵੀ ਵੰਡੇ ਗਏ। ਵਿਸਾਖੀ ਜੋ ਹੈ ਉਹ ਬਾਕਾਇਦਾ ਬ੍ਰਾਹਮਣਾਂ ਦੇ ਹਿੱਸੇ ਆਈ। ਇਸੇ ਤਰੀਕੇ ਦੇ ਨਾਲ ਖੱਤਰੀਆਂ ਦੇ ਹਿੱਸੇ ਜੋ ਇਹ ਦੂਸਰਾ ਤਿਉਹਾਰ ਸੀ ਉਹ ਦੇ ਦਿੱਤਾ ਗਿਆ। ਵੈਸ਼ਾਂ ਨੂੰ ਜੋ ਬਾਕਾਇਦਾ ਦੁਸਹਿਰਾ ਦੇ ਦਿੱਤਾ ਗਿਆ ਤੇ ਆਖਰੀ ਜਿਹੜਾ ਹੋਲੀ ਦਾ ਇਹ ਜੋ ਸ਼ੂਦਰ ਸਨ, ਜੋ ਕਿ ਜਿਨ੍ਹਾਂ ਨੂੰ ਇੱਕ ਐਸਾ ਤਿਉਹਾਰ ਉਹਨਾਂ ਦੇ ਮੱਥੇ ਮੜ੍ਹ ਦਿੱਤਾ ਗਿਆ, ਜਿਹੜਾ ਕੇਵਲ ਕਿ ਤਿਉਹਾਰ ਨਾ ਰਹਿ ਕੇ ਇੱਕ ਉਹ ਪ੍ਰਗਟਾਵਾ ਕਰਦਾ ਸੀ, ਜਿਹਦੇ ਨਾਲ ਕਿ ਨੀਵੀਆਂ ਜਾਤਾਂ ਵਾਲੇ ਜੋ ਸਨ ਉਹਨਾਂ ਨੂੰ ਇਸ ਕਿਸਮ ਦਾ ਅਹਿਸਾਸ ਕਰਾਇਆ ਜਾਂਦਾ ਸੀ ਵੀ ਇੱਕ ਦੂਜੇ ਤੇ ਗੰਦ ਸੁੱਟਣਾ, ਬਾਅਦ ਵਿੱਚ ਰੰਗ ਵਿੱਚ ਬਦਲ ਗਿਆ। ਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਜੋ ਤਿਉਹਾਰ ਹੈ ਖਾਲਸਾ ਰੋਹ ਰੀਤ ਤੇ ਜਾਹੋ ਜਲਾਲ ਅਨੁਸਾਰ ਮਨਾਉਣ ਲਈ ਉਪਦੇਸ਼ ਕੀਤਾ। ਬਾਕਾਇਦਾ ਮਸਨੂਈ ਦੋ ਟੀਮਾਂ ਬਣਾਈਆਂ ਜਾਂਦੀਆਂ। ਉਹ ਦੋਨੋਂ ਟੀਮਾਂ ਜਿਹੜੀਆਂ ਸਨ, ਜਿਉਂ-ਜਿਉਂ ਉਹ ਖਾਲਸਾਈ ਪ੍ਰਦਰਸ਼ਨ ਕਰਦੀਆਂ, ਘੋੜਸਵਾਰੀ ਕਰਦੀਆਂ, ਗੱਤਕਾਬਾਜ਼ੀ ਪ੍ਰਦਰਸ਼ਨ, ਕਿਉਂਕਿ ਗੁਰੂ ਸਾਹਿਬ ਨੇ ਇਹ ਹੋਕਾ ਦਿੱਤਾ ਸੀ ਕਿ ਬਈ ਸ਼ਸਤਰ ਕੇ ਅਧੀਨ ਹੈ ਰਾਜ। ਬਸ ਜਿੰਨੀ ਦੇਰ ਸ਼ਸਤਰ ਜਿਹੜਾ ਹੈ, ਜੋ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਸ਼ਸਤਰ ਸਜਾਵੋ, ਕਮਰ ਕਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਇਹ ਜੋ ਹੋਕਾ ਸੀ, ਇਸ ਪ੍ਰਵਿਰਤੀ ਨੂੰ, ਇਸ ਨੂੰ ਪ੍ਰਚੰਡ ਕਰਨ ਲਈ ਬਾਕਾਇਦਾ ਇਹ ਜਾਹੋ ਜਲਾਲ ਵਾਲਾ ਜੋ ਤਿਉਹਾਰ ਸੀ, ਗੁਰੂ ਪਾਤਸ਼ਾਹ ਹਰ ਸਾਲ ਜਿਹੜਾ ਇਹ ਅਨੰਦਪੁਰ ਦੀ ਪਾਵਨ ਧਰਤੀ ਕੇਸਗੜ੍ਹ ਸਾਹਿਬ ਵਿਖੇ ਬੜੀ ਜਾਹੋ ਜਲਾਲ ਨਾਲ ਮਨਾਇਆ ਜਾਂਦਾ ਹੈ। ਉਸੇ ਸਿਲਸਿਲੇ ਵਿੱਚ ਸਿੱਖ ਮਿਸ਼ਨਰੀ ਕਾਲਜ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ, ਸੋਲਾਂ ਮਾਰਚ ਸੰਨ ਦੋ ਹਜ਼ਾਰ ਪੱਚੀ ਨੂੰ ਜਿਹੜਾ ਵੈਨਿਊ ਫਿਕਸ ਕੀਤਾ ਗਿਆ ਹੈ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਜਿਹਦੇ ਵਿੱਚ ਇਹ ਮਾਰਸ਼ਲ ਆਰਟ ਵਜੋਂ ਜਿਹੜੇ ਬੱਚੇ ਨੇ ਉਹਨਾਂ ਨੂੰ ਉਮਰ ਦੇ ਹਿਸਾਬ ਨਾਲ ਸ਼ਮੂਲੀਅਤ ਕਰਕੇ ਇਹ ਜਾਹੋ ਜਲਾਲ ਵਾਲਾ ਜਿਹੜਾ ਤਿਉਹਾਰ ਹੈ ਇਹ ਮਨਾਇਆ ਜਾਏਗਾ, ਤਾਂ ਕਿ ਜਿਹੜੀ ਪੁਰਾਤਨ ਪਰੰਪਰਾਵਾਂ ਨੇ ਉਹਨਾਂ ਪਰੰਪਰਾਵਾਂ ਨੂੰ ਬਹਾਲ ਰੱਖਿਆ ਜਾਏ। ਪੁਰਾਤਨ ਜੋ ਪਰੰਪਰਾਵਾਂ ਨੇ, ਗੁਰੂ ਪਾਤਸ਼ਾਹ ਵੱਲੋਂ ਦਿੱਤੀ ਜੋ ਹਦਾਇਤ ਹੈ, ਉਸ ਹਦਾਇਤ ਨੂੰ ਬੱਚਿਆਂ ਵਿੱਚ ਬਾਬਾਨੀਆਂ, ਕਹਾਣੀਆਂ, ਉਸ ਪੁੱਤ ਕਰਨ ਦਾ ਜਿਹੜਾ ਇਹ ਹੋਕਾ ਹੈ ਇਹ ਪ੍ਰਚੰਡ ਕੀਤਾ ਜਾ ਸਕੇ। ਤੋ ਡਿਟੇਲ ਜੋ ਹੈ ਬਾਕੀ ਵੀਰ ਆਪ ਜੀ ਨਾਲ ਸਾਂਝੇ ਕਰਨਗੇ। ਕੇਵਲ ਤੇ ਕੇਵਲ ਇਸ ਦਾ ਇੱਕੋ ਇੱਕ ਮਕਸਦ ਮਕਸਦ ਹੈ ਕਿ ਅਸੀਂ ਉਹ ਅਕਾਲ ਪੁਰਖੀ ਜੋ ਧਰਮ ਹੈ, ਜਿਸ ਬਾਰੇ ਇਹ ਸਾਨੂੰ ਹਦਾਇਤ ਹੈ ਵੀ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਹ ਖਾਲਸਾ ਜਾਹੋ ਜਲਾਲ ਨਾਲ ਇਹ ਤਿਉਹਾਰ ਮਨਾਉਣ ਹਿੱਤ ਇਹ ਇੱਕ ਨਿਮਾਣਾ ਜਿਹਾ ਯਤਨ ਸਿੱਖ ਮਿਸ਼ਨਰੀ ਕਾਲਜ ਜੰਮੂ ਵੱਲੋਂ ਕੀਤਾ ਗਿਆ। ਇਸ ਦੀ ਵਧੇਰੀ ਜਾਣਕਾਰੀ ਬਾਕੀ ਵੀਰ ਆਪ ਜੀ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਛਾ ਢਾਲ ਕਟਾਰਾ ਤੇਗਾ, ਕੜਛਾ ਦੇਗਾ ਗੋਲਾ ਹੈ। ਛਕਾ ਪ੍ਰਸ਼ਾਦ ਸਜਾ ਦਸਤਾਰਾ, ਅਰ ਕਰ ਦੰਤੋਲਾ ਟੋਲਾ ਹੈ। ਸੁਚਟਾ ਸੁਚਾਲਾ ਅਰ ਲਖ ਬਾਹਾ, ਕਲਗਾ ਸਿੰਘ ਸਚੋਲਾ ਹੈ। ਅਪਰ ਮਛਹਿਰਾ ਦਾੜਾ ਜੈਸੇ, ਤੈਸਾ ਬੋਲਾ ਹੋਲਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅਪਾਰ ਕਿਰਪਾ ਕੀਤੀ ਮਨੁੱਖੀ ਜਾਮੇ ਦੇ ਉੱਪਰ ਅਤੇ ਅਲੱਗ-ਅਲੱਗ ਖਾਲਸਾਈ ਬੋਲਿਆਂ ਦੇ ਰਾਹੀਂ ਅਲੱਗ-ਅਲੱਗ ਨਾਮ ਦਿੱਤੇ ਗਏ, ਜਿਵੇਂ ਦੇਗ ਨੂੰ ਦੇਗਾ, ਬਰਛੀ ਨੂੰ ਬਰਛਾ, ਤੇਗ ਨੂੰ ਤੇਗਾ, ਜਿਹਦੀ ਇੱਕ ਲੱਖ ਬਾਂਹ ਨਹੀਂ ਸੀ ਉਹਨੂੰ ਇੱਕ ਲੱਖ ਬਾਹਾਂ। ਇਸੇ ਤਰ੍ਹਾਂ ਹੋਲੀ ਨੂੰ ਹੋਲਾ, ਹੋਲਾ ਮਹੱਲਾ ਕਹਿ ਕੇ ਇਹ ਹੋਲਾ ਮਹੱਲਾ ਜਿਵੇਂ ਆਪ ਜੀ ਨੇ ਹੁਣੇ ਸਰਵਣ ਕੀਤਾ, ਖਾਲਸਾਈ ਜ਼ੋਹ ਦਾ ਪ੍ਰਤੀਕ ਹੈ ਅਤੇ ਅਣਖ ਤੇ ਗੈਰਤ ਦਾ ਪ੍ਰਤੀਕ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਮੇਨ ਮਕਸਦ ਸੀ ਹੋਲਾ ਮਹੱਲਾ ਦਾ, ਉਹ ਸਿੰਘਾਂ ਨੂੰ ਜਿਹੜੇ ਨੇ ਉਹ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਕਰਨਾ ਸੀ, ਸ਼ਸਤਰ ਵਿੱਦਿਆ ਸਿਖਾਉਣ ਲਈ ਸੀ। ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸ਼ਸਤਰਾਂ ਅਤੇ ਗੁਰੂ ਕੇ ਲਾਡਲੀਆਂ ਫੌਜਾਂ ਨੇ ਉਹ ਕਾਰਨਾਮੇ ਕੀਤੇ ਕਿ ਦੁਨੀਆ ਦਾ ਇਤਿਹਾਸ ਬਦਲ ਕੇ ਰੱਖ ਦਿੱਤਾ।
ਅੱਜ ਵੀ ਪੰਜਾਬ ਦੇ ਬੋਲਿਆਂ ਦੇ ਵਿੱਚ ਇਹ ਗੱਲ ਆਂਦੀ ਹੈ ਕਿ ਪੰਜਾਬ ਦੀਆਂ ਜਿਹੜੀਆਂ ਝਾੜੀਆਂ, ਪੰਜਾਬ ਦੀਆਂ ਜਿਹੜੀਆਂ ਗਲੀਆਂ ਸਨ, ਉਹਨਾਂ ਦੇ ਵਿੱਚ ਭੱਜੇ ਜਾਂਦੇ ਦੁਰਾਨੀ ਦੀ ਅਤੇ ਅਬਦਾਲੀ ਦੀਆਂ ਸਲਵਾਰਾਂ ਦੀਆਂ ਲੀਰਾਂ ਜਿਹੜੀਆਂ ਹਨ, ਉਹ ਲਟਕਦੀਆਂ ਸਨ, ਜਿਸ ਨੂੰ ਕਿਸੇ ਕਵੀ ਨੇ ਬੜਾ ਖੂਬ ਬਿਆਨ ਕੀਤਾ ਹੈ। अकाल का नारा मारा था गोबिंद सिंह के गाजी सिंहों ने, भयभीत हुई और कांप उठी जो मानवती तुर्कानी थी। पंजाब के बोले शाहिद हैं, इनमें लटक रही लीरें, उस भाग रहे दुरानी की तलवार जहाँ सलवार जहाँ उलझानी थी। ਤੇ ਪੰਜਾਬ ਦੇ ਬੋਲਿਆਂ ਵਿੱਚ ਇਹ ਗੱਲ ਪ੍ਰਸਿੱਧ ਹੋ ਚੁੱਕੀ ਸੀ ਕਿ ਇਹ ਜਿਹੜੀਆਂ ਝਾੜੀਆਂ, ਪੰਜਾਬ ਦੀਆਂ ਝਾੜੀਆਂ ਦੇ ਵਿੱਚ ਜਿਹੜੀਆਂ ਲੀਰਾਂ ਲਟਕਦੀਆਂ ਨੇ, ਇਹ ਗੁਰੂ ਕੇ ਸਿੰਘਾਂ ਨੇ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋ ਕੇ ਇਹ ਦੁਰਾਨੀਆਂ ਦੀਆਂ, ਅਬਦਾਲੀਆਂ ਦੀਆਂ, ਅਫਗਾਨੀਆਂ ਦੀਆਂ ਲੀਰਾਂ ਜਿਹੜੀਆਂ ਨੇ, ਇਹ ਭੱਜੇ ਜਾਂਦੀਆਂ ਦੀਆਂ ਲਟਕਦੀਆਂ ਨੇ। ਸੋ ਇਸੇ ਮਕਸਦ ਨੂੰ ਅੱਗੇ ਤੋਰਦੇ ਹੋਏ, ਇਸੇ ਵਿਰਸੇ ਨੂੰ ਅੱਗੇ ਸੰਗਤ ਤੱਕ ਪਹੁੰਚਾਉਂਦੇ ਹੋਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ ਪਰ ਅਪਾਰ ਕਿਰਪਾ ਕੀਤੀ, ਸਿੱਖ ਮਿਸ਼ਨਰੀ ਕਾਲਜ ਦੇ ਵੀਰਾਂ ਦੇ ਉੱਪਰ, ਤਾਂ ਕਿ ਇੱਕ ਵਾਰ ਫਿਰ ਇਹ ਜਿਹੜਾ ਅਨਮੋਲ ਸਿਧਾਂਤ, ਅਨਮੋਲ ਵਿਰਸਾ, ਅਨਮੋਲਕ ਸੱਭਿਆਚਾਰ ਹੋਲੇ ਮਹੱਲੇ ਦਾ, ਕਿਉਂਕਿ ਅਵਰਨ ਕੀ ਹੋਲੀ ਮਮ ਹੋਲਾ, ਬਾਕੀਆਂ ਦੀ ਹੋਲੀ ਹੈ, ਸਾਡਾ ਹੋਲਾ ਹੈ। ਇਹ ਗੱਲ ਜੰਮੂ ਕਸ਼ਮੀਰ ਦੀ ਅਤੇ ਸਮੁੱਚੀ ਸੰਗਤ ਤੱਕ ਪਹੁੰਚਾਉਣ ਦੇ ਲਈ ਸਾਨੂੰ ਗੁਰੂ ਪਾਤਸ਼ਾਹ ਨੇ ਸਵਾਸ ਤੇ ਸਮਾਂ ਇੱਕ ਵਾਰ ਫਿਰ ਬਖਸ਼ਿਆ। ਇੱਕ ਵਾਰ ਫਿਰ ਆਪ ਸਮੁੱਚੀ ਸੰਗਤ ਦੇ ਸਾਹਮਣੇ ਇਹ ਪ੍ਰੋਗਰਾਮ ਜੋ ਹੈ ਹੋਲੇ ਮਹੱਲੇ ਦਾ, ਸੋਲਾਂ ਮਾਰਚ ਨੂੰ ਦਿਨ ਐਤਵਾਰ ਨੂੰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਨਾਨਕ ਨਗਰ ਵਿਖੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੋਏਗਾ, ਜਿਸ ਦੇ ਵਿੱਚ ਪੋਸਟਰ ਦੇ ਰਾਹੀਂ ਅਤੇ ਮੀਡੀਆ ਦੇ ਰਾਹੀਂ ਔਰ ਮੀਡੀਆ ਵਾਲੇ ਵੀਰਾਂ ਦਾ ਇੱਕ ਬਾਣੀ ਚੈਨਲ ਆਪਸੀ ਸਾਂਝ ਟੀਵੀ, ਹੋਂਦ ਟੀਵੀ, ਪੈਗਾਮ ਟੀਵੀ, ਇਹ ਸਾਰੇ ਵੀਰ ਜਿਨ੍ਹਾਂ ਦੀ ਜਿਨ੍ਹਾਂ ਦੇ ਰਾਹੀਂ ਅਸੀਂ ਇਹ ਸੁਨੇਹਾ ਆਪ ਤੱਕ ਪਹੁੰਚਾ ਰਹੇ ਹਾਂ, ਇਹਨਾਂ ਵੀਰਾਂ ਨੇ ਹੀ ਸਾਰਾ ਉੱਥੇ ਕਵਰ ਕਰਨਾ ਹੈ। ਅਤੇ ਉਸ ਕਵਰੇਜ ਦੇ ਵਿੱਚ ਜੋ ਵੱਡੇ ਜੋ ਸਾਡੇ ਨੌਜਵਾਨ ਵੀਰ ਹਨ, ਉਹਨਾਂ ਦੇ ਲਈ tug of war game, push up game, arm wrestling ਅਤੇ ਸਿੱਖ ਮਿਸ਼ਨਰੀ ਕਾਲਜ ਜੰਮੂ ਸਰਕਲ ਦਾ ਜੋ ਗੱਤਕਾ ਅਖਾੜਾ ਹੈ, ਉਹਨਾਂ ਦੀ ਪ੍ਰਦਰਸ਼ਨੀ ਵੀ ਹੋਲੇ ਮਹੱਲੇ ਦੇ ਵਿੱਚ ਹੋਏਗੀ। ਸੋ ਆਪ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਤਕਰੀਬਨ ਪੰਜ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਦੇ ਜਿਹੜੇ ਬੱਚੇ, ਨੌਜਵਾਨ ਵੀਰ ਭੈਣ ਇਸ ਗੇਮ ਦੇ ਵਿੱਚ ਹਿੱਸਾ ਲੈ ਸਕਦੇ ਹਨ। ਸੌ ਮੀਟਰ ਰੇਸ ਵਗੈਰਾ ਅਤੇ ਸੈਕ ਰੇਸ ਵਗੈਰਾ, ਲੈਮਨ ਨਿੰਬੂ ਸਪੂਨ ਰੇਸ ਵਗੈਰਾ, ਇਹ ਸਾਰੀਆਂ ਗੇਮਾਂ ਜੋ ਹਨ, ਤਾਂ ਬੱਚਿਆਂ ਨੂੰ ਅਸੀਂ ਇਸ ਵਿਰਸੇ ਦੇ ਨਾਲ ਜੋੜੀਏ। ਅਤੇ ਇਸ ਦੇ ਨਾਲ ਨਾਲ ਜਿਹੜਾ ਵੀ ਬੱਚਾ ਫਾਰਮ ਭਰੇਗਾ ਅਤੇ ਉੱਤੇ ਹੋਰ ਜਿਹੜੀ ਸੰਗਤ ਆਏਗੀ, ਉਹਨਾਂ ਨੂੰ ਹੋਲੇ ਮਹੱਲੇ ਦਾ ਛੋਟਾ ਟਰੈਕ ਸਿੱਖ ਮਿਸ਼ਨਰੀ ਕਾਲਜ ਵੱਲੋਂ ਪ੍ਰਕਾਸ਼ਿਤ ਉਹ ਫ੍ਰੀ ਦਿੱਤਾ ਜਾਏਗਾ, ਤਾਂ ਕਿ ਉਹ ਬੱਚੇ ਉਸ ਟਰੈਕ ਨੂੰ ਘਰ ਜਾ ਕੇ ਪੜ੍ਹਨ ਅਤੇ ਉਹਨਾਂ ਨੂੰ ਇਹ ਪਤਾ ਚੱਲੇ ਕਿ ਸਾਡਾ ਵਿਰਸਾ, ਸਾਡਾ ਸੱਭਿਆਚਾਰ ਜਿਹੜਾ ਉਹ ਕਿਤਨਾ ਅਮੀਰ ਹੈ। ਸੋ ਇਸ ਮੀਡੀਆ ਦੇ ਰਾਹੀਂ ਆਪ ਸਾਰੇ ਸੰਗਤ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦੇ ਹਾਂ ਕਿ ਆਪ ਜੀ ਆਪਣੇ ਬੱਚਿਆਂ ਨੂੰ ਇਹ ਫਾਰਮ ਜ਼ਰੂਰ ਫਿਲ ਕਰਵਾਓ। ਜਿਸ ਜਿਸ ਜਗ੍ਹਾ ਤੋਂ ਫਾਰਮ ਮਿਲਦੇ ਹਨ, ਉਹ ਪੋਸਟਰ ਦੇ ਉੱਪਰ ਉਹਨਾਂ ਸਾਰੀਆਂ ਜਗ੍ਹਾਵਾਂ ਦੇ ਨਾਮ ਅਤੇ ਫੋਨ ਨੰਬਰ ਸਾਰੇ ਵੀਰਾਂ ਦੇ ਉਹ ਪੋਸਟਰ ਦੇ ਉੱਪਰ ਡਿਸਪਲੇ ਕੀਤੇ ਹੋਏ ਹਨ। ਜਿਸ ਵੀ ਏਰੀਏ ਦਾ ਕੋਈ ਵੀਰ ਭੈਣ, ਕੋਈ ਗਾਡੀਗੜ੍ਹ ਦਾ ਹੈ, ਉੱਥੇ ਗਾਡੀਗੜ੍ਹ ਦੇ ਸਿੰਘ ਦਾ ਨਾਮ ਲਿਖਿਆ ਹੈ, ਨਾਲ ਫੋਨ ਨੰਬਰ ਲਿਖਿਆ ਹੈ। ਕੋਈ ਬੜੀ ਬ੍ਰਾਹਮਣਾ ਦਾ ਹੈ, ਉਹਨਾਂ ਦਾ ਨਾਮ ਲਿਖਿਆ ਹੈ। ਕੋਈ ਨਾਨਕ ਨਗਰ ਦਾ ਹੈ, ਨਾਨਕ ਨਗਰ ਦੇ ਸਿੰਘ ਦਾ ਨਾਮ ਅਤੇ ਫੋਨ ਨੰਬਰ ਲਿਖਿਆ ਹੈ। ਸੋ ਆਪ ਦੀ ਸਹੂਲੀਅਤ ਨੂੰ ਮੁੱਖ ਰੱਖਦੇ ਹੋਏ ਇਹ ਇਸ ਤਰ੍ਹਾਂ ਅਲੱਗ-ਅਲੱਗ ਏਰੀਏ ਵਿੱਚ ਫਾਰਮ ਜੋ ਹਨ, ਉਹ ਆਪ ਜੀ ਨੂੰ ਮਿਲਣਗੇ। ਜਿਸ ਤਰ੍ਹਾਂ ਪਿਛਲੇ ਸਾਲ ਆਪ ਜੀ ਨੇ ਬਹੁਤ ਜ਼ਿਆਦਾ ਕੋਆਪਰੇਟ ਕੀਤਾ ਸੀ ਸਿੱਖ ਮਿਸ਼ਨਰੀ ਕਾਲਜ ਦੇ ਵੀਰਾਂ ਨੂੰ ਅਤੇ ਸਾਨੂੰ ਬੜੀ ਹੌਸਲਾ ਅਫਜ਼ਾਈ ਸਾਡੀ ਕੀਤੀ ਸੀ ਕਿ ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਜੋ ਹਰ ਸਾਲ ਲੈ ਕੇ ਆਇਆ ਕਰੋ। ਤੋ ਆਪ ਜੀ ਦੀ ਜੋ ਇਹ ਜੋ ਆਪਨੇ ਜੋ ਪਿਆਰ ਬਖਸ਼ਿਆ ਸੀ, ਉਸ ਨੂੰ ਮੁੱਖ ਰੱਖਦੇ ਹੋਏ ਇੱਕ ਵਾਰ ਫਿਰ ਜੋ ਅਸੀਂ ਆਪ ਜੀ ਦੇ ਸਾਹਮਣੇ ਹੋਲਾ ਮਹੱਲੇ ਦਾ ਪ੍ਰੋਗਰਾਮ ਲੈ ਕੇ ਆ ਰਹੇ ਹਾਂ। ਇਹਦੇ ਜਿੱਥੇ ਅਸੀਂ ਬੱਚਿਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਾਂਗੇ, ਉੱਥੇ ਵੱਡੇ ਵੀਰ ਭੈਣਾਂ ਨੂੰ ਇਤਿਹਾਸਿਕ ਲਿਟਰੇਚਰ ਦੇ ਰਾਹੀਂ ਜੋ ਉੱਤੇ ਸਾਡਾ ਸਟਾਲ ਵੀ ਲੱਗੇਗਾ, ਲਿਟਰੇਚਰ ਸਟਾਲ, ਅਤੇ ਜੋ ਹੋਲਾ ਮਹੱਲਾ ਦਾ ਛੋਟਾ ਟਰੈਕ ਉਹ ਫ੍ਰੀ ਦਿੱਤਾ ਜਾਏਗਾ, ਤਾਂ ਜੋ ਆਪ ਜੀ ਨੂੰ ਇਹ ਪਤਾ ਚੱਲ ਸਕੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੋਲਾ ਮਹੱਲਾ ਕਿਉਂ ਸ਼ੁਰੂ ਕੀਤਾ ਸੀ, ਉਹਦੇ ਪਿੱਛੇ ਕੀ ਪਿਛੋਕੜ ਹੈ ਅਤੇ ਅੱਜ ਦੇ ਸੰਦਰਭ ਦੇ ਵਿੱਚ, ਅੱਜ ਦੇ ਕੰਟੈਕਸਟ ਦੇ ਵਿੱਚ ਹੋਲੇ ਮਹੱਲੇ ਦੀ ਕੀ ਇੰਪੋਰਟੈਂਸ ਹੈ। ਇਹ ਸਾਰੀਆਂ ਗੱਲਾਂ ਆਪ ਜੀ ਦੇ ਨਾਲ ਸੋਲਾਂ ਮਾਰਚ ਨੂੰ ਜੋ ਹੈ ਉਹ ਕੀਤੀਆਂ ਜਾਣਗੀਆਂ। ਸੋ ਆਪ ਜੀ ਕਿਰਪਾ ਕਰਕੇ ਸਾਰੇ ਆਪਣੇ ਬੱਚਿਆਂ ਦੇ ਫਾਰਮ ਭਰਾਓ ਅਤੇ ਸਮੇਂ ਸਿਰ ਤਕਰੀਬਨ ਇੱਕ ਵਜੇ ਜੋ ਹੈ ਉੱਥੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜੋ ਵੈਨਿਊ ਹੈ ਸਾਡਾ, ਦੋ ਤੋਂ ਲੈ ਕੇ ਪੰਜ ਵਜੇ ਤੱਕ ਪ੍ਰੋਗਰਾਮ ਹੈ। ਇੱਕ ਵਜੇ ਬੱਚਿਆਂ ਦੀ ਸਕਰੂਟਨਿੰਗ ਸ਼ੁਰੂ ਹੋ ਜਾਏਗੀ। ਆਪ ਜੀ ਇੱਕ ਵਜੇ ਤੱਕ ਜੋ ਹੈ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਜੀ ਆਪਣੇ ਬੱਚਿਆਂ ਨੂੰ ਹੋਲੇ ਮਹੱਲੇ ਵਿੱਚ ਪਾਰਟਿਸਿਪੇਟ ਜ਼ਰੂਰ ਕਰਵਾਏ, ਤਾਂ ਕਿ ਆਪ- ਤੁਹਾਡੇ ਬੱਚੇ ਸਿੱਖੀ ਵਿਰਸੇ ਤੇ ਮੁੱਢਲੇ ਸਿਧਾਂਤ ਤੋਂ ਜਾਣੂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜ ਕੇ ਤੇ ਉਸ ਤੋਂ ਉਪਰੰਤ ਇੱਕ ਹੋਰ ਨਵੀਂ ਸਿਰਜਣਾ ਕੀਤੀ, ਇੱਕ ਹੋਰ ਨਵਾਂ ਇਤਿਹਾਸ ਸਿਰਜਿਆ ਕਿ ਸਿੱਖ ਜਿਹੜੇ ਪੰਥ ਨੂੰ, ਪੂਰੇ ਖਾਲਸਾ ਪੰਥ ਨੂੰ ਹੋਲੀ ਦੀਆਂ ਰਵਾਇਤਾਂ ਵਿੱਚੋਂ ਕੱਢ ਕੇ, ਹੋਲੀ ਦੀਆਂ ਪੁਰਾਣੀਆਂ ਰਵਾਇਤਾਂ ਵਿੱਚੋਂ ਕੱਢ ਕੇ ਰੰਗਾਂ ਦੇ ਇਸ ਤਿਉਹਾਰ ਨੂੰ ਉਹਨਾਂ ਨੇ ਇੱਕ ਚੜ੍ਹਦੀ ਕਲਾ ਵਾਲਾ ਜਿਹੜਾ ਤਿਉਹਾਰ ਜਿਹੜਾ ਬਣਾ ਦਿੱਤਾ। ਉਹਨਾਂ ਨੇ ਇਸ ਰੰਗਾਂ ਦੀ ਪਰੰਪਰਾ ਨੂੰ ਬਦਲ ਕੇ ਅਨੰਦਪੁਰ ਸਾਹਿਬ ਵਿਖੇ ਉਹ ਜਿਹੜਾ ਹੋਲੇ ਹੋਲੀ ਤੋਂ ਹੋਲੇ ਮਹੱਲੇ ਨੂੰ ਮਨਾਉਣ ਦੀ ਜਿਹੜੀ ਪਰੰਪਰਾ ਦਾ ਆਰੰਭ ਕੀਤਾ ਤੇ ਇਹਨਾਂ ਨੂੰ ਉਹਨਾਂ ਨੇ ਚੜ੍ਹਦੀ ਕਲਾ ਦਾ, ਵੀਰਤਾ ਦਾ ਪ੍ਰਦਰਸ਼ਨ ਦਾ ਜਿਹੜਾ ਨਾਂ ਦਿੱਤਾ।
ਤੇ ਇਸ ਚੜ੍ਹਦੀ ਕਲਾ ਦਾ ਜਿਹੜਾ ਤਿਉਹਾਰ ਹੈ, ਇਸ ਦੇ ਨਾਲ ਜਿੱਥੇ ਸਾਡੇ ਬੱਚੇ ਬਨਾਵਟੀ ਰੰਗਾਂ ਤੋਂ ਮੁਕਤ ਹੁੰਦੇ ਹਨ ਤੇ ਉੱਥੇ ਹੀ ਜਿਹੜੇ ਸਾਡੇ ਜਿਹੜੇ ਬੱਚੇ ਨੇ ਇਹ ਲਸਾਨੀ ਇਤਿਹਾਸ ਨਾਲ ਤੇ ਲਸਾਨੀ ਪਰੰਪਰਾਵਾਂ ਨਾਲ ਜਿਹੜੇ ਜੁੜ ਜਾਂਦੇ ਹਨ ਤੇ ਜਿਹੜੇ ਸਾਡੇ ਸਿੱਖੀ ਦੇ ਜਿਹੜੀਆਂ ਆਦਰਸ਼ ਨੇ ਉਹਨਾਂ ਨਾਲ ਜੁੜ ਜਾਂਦੇ ਹਨ। ਇਸੇ ਉਦੇਸ਼ ਨੂੰ ਮੁੱਖ ਰੱਖਦਿਆਂ ਹੋਇਆਂ ਸਿੱਖ ਮਿਸ਼ਨਰੀ ਕਾਲਜ ਹਰ ਸਾਲ ਜਿਹੜਾ ਹੈ ਉਹ ਹੋਲੇ ਮਹੱਲੇ ਦੇ ਦਿਨ ਤੇ ਉਚੇਚਾ ਜਿਹਾ ਸਮਾਗਮ ਕਰਵਾਉਂਦੇ ਹਨ ਤੇ ਸੋਲਾਂ ਫਰਵਰੀ ਨੂੰ ਵੀਰ ਜੀ ਨੂੰ ਆਪ ਜੀ ਨੂੰ ਸਾਰਾ ਵੇਰਵਾ ਦੇ ਦਿੱਤਾ ਹੈ। ਤੇ ਮੇਰੀ ਸਾਰੀ ਸੰਗਤ ਨੂੰ ਅਪੀਲ ਹੈ ਕਿ ਸਭ ਵੱਧ ਤੋਂ ਵੱਧ ਬੱਚਿਆਂ ਦੇ ਫਾਰਮ ਭਰ ਕੇ ਮਾਂ-ਬਾਪ ਵੀ ਉੱਥੇ ਹਾਜ਼ਰੀ ਲਵਾਉਣ ਤਾਂ ਕਿ ਬੱਚੇ ਜਿਹੜੇ ਸਾਡੇ ਆਪਣੀਆਂ ਲਸਾਨੀ ਪਰੰਪਰਾਵਾਂ ਨਾਲ ਜੁੜ ਕੇ ਲਾਹਾ ਪ੍ਰਾਪਤ ਕਰ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਮੁਹੰਮਦ ਇਕਬਾਲ ਦਾ ਇੱਕ ਸ਼ੇਰ ਹੋਲੇ ਮਹੱਲੇ ਨੂੰ ਬੜੇ ਸੁੰਦਰ ਸ਼ਬਦਾਂ ਵਿੱਚ ਇਸ ਦੀ ਤਸ਼ਰੀਹ ਕਰਕੇ ਬਿਆਨ ਕਰਦਾ ਹੈ ਕਿ ਮੁਸੱਲਾ ਵੇਚ ਖੰਜਰ ਖਰੀਦ ਐ ਬੇਖਬਰ ਜ਼ਾਹਦ, ਸਜਦੇ ਇਹ ਤੇਰੇ ਨਮਾਜ਼ ਇਹ ਤੇਰੀ ਅਬ ਖਤਰੇ ਮੇਂ ਹੈ। ਜਦ ਅਸੀਂ ਕਲਗੀਧਰ ਪਾਤਸ਼ਾਹ ਦਾ ਇਤਿਹਾਸ ਪੜ੍ਹਦੇ ਹਾਂ, ਕੇਵਲ ਚਾਰ ਪੰਜ ਸਾਲ ਦੀ ਉਮਰ ਵਿੱਚ ਉਹਨਾਂ ਨੇ ਉਹ ਮਸ਼ਕਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ ਜਿਨ੍ਹਾਂ ਰਾਹੀਂ ਸੈਂਕੜੇ ਸਾਲਾਂ ਦੇ ਹਿੰਦੁਸਤਾਨ ਦੀ ਗੁਲਾਮੀ ਦੀਆਂ ਜ਼ੰਜੀਰਾਂ ਉਹਨਾਂ ਨੇ ਕੱਟਣੀਆਂ ਸਨ। ਅਤੇ ਹੋਲੇ ਮਹੱਲੇ ਦਾ ਵੀ ਇਹੀ ਅਰਥ ਹੈ ਕਿ ਸਿੱਖਾਂ ਵਿੱਚ ਬੀਰ ਰਸ ਪੈਦਾ ਕੀਤਾ ਜਾਵੇ, ਦੁਸ਼ਮਣ ਨਾਲ ਲੜਨ ਦੀਆਂ ਮਸ਼ਕਾਂ ਉਹਨਾਂ ਨੂੰ ਹੋਲੇ ਮਹੱਲੇ ਰਾਹੀਂ ਸਿਖਾਈਆਂ ਜਾਣ, ਤਾਂ ਕਿ ਵਕਤ ਆਉਣ ਤੇ ਜਦੋਂ ਮੈਦਾਨ ਜੰਗ ਵਿੱਚ ਡਟਣਾ ਪਵੇ ਤਾਂ ਫਿਰ ਦੁਸ਼ਮਣ ਦੀਆਂ ਸਿਰੀਆਂ ਮੈਦਾਨ ਜੰਗ ਵਿੱਚ ਰੁਲਦੀਆਂ ਸੰਸਾਰ ਦੇਖੇ। ਆਪ ਜੀ ਨੇ ਮਿਸ਼ਨਰੀ ਵੀਰਾਂ ਪਾਸੋਂ ਹੋਲੇ ਮਹੱਲੇ ਦੇ ਸੰਬੰਧ ਵਿੱਚ ਵਿਸਥਾਰ ਵਿੱਚ ਸਰਵਣ ਕਰ ਲਿਆ ਹੈ। ਮੈਂ ਅੰਤ ਵਿੱਚ ਆਪਸੀ ਸਾਂਝ ਟੀਵੀ, ਇੱਕ ਬਾਣੀ ਚੈਨਲ ਤੇ ਹੋਰ ਚੈਨਲਾਂ,
ਹੋਂਦ ਪੈਗਾਮ, ਹੋਂਦ ਪੈਗਾਮ।
ਹੋਂਦ ਪੈਗਾਮ ਅਤੇ ਹੋਰ ਜਿਹੜੇ ਵੀਰ ਇਸ ਪ੍ਰੋਗਰਾਮ ਨੂੰ ਸੰਗਤਾਂ ਤੱਕ ਪਹੁੰਚਾਉਣਗੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਅਤੇ ਆਸ ਕਰਦਾ ਹਾਂ ਕਿ ਇਸ ਤੋਂ ਬਾਅਦ ਵੀ ਸਾਡਾ ਇਹ ਪੂਰਾ ਸਹਿਯੋਗ ਦੇ ਕੇ ਸਿੱਖ ਮਿਸ਼ਨਰੀ ਕਾਲਜ ਦਾ ਜੋ ਮਿਸ਼ਨ ਹੈ ਪ੍ਰਚਾਰ ਦਾ, ਉਸ ਨੂੰ ਇਹ ਸੰਗਤਾਂ ਤੱਕ ਪਹੁੰਚਾਉਣਗੇ। ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।